ਫਗਵਾੜਾ 'ਚ ਦਿਨ ਦਿਹਾੜੇ ਹੀ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਫਗਵਾੜਾ ਦੇ ਨਵਾਂ ਸ਼ਹਿਰ ਚੰਡੀਗੜ੍ਹ ਬਾਈਪਾਸ ਰੋਡ ਤੇ ਇੱਕ ਬੰਦ ਪਏ ਟੌਪ 20 ਨਾਮ ਦੇ ਰੈਸਟੋਰੈਂਟ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਚੋਰੀ ਦੀ ਘਟਨਾ ਵੀਡੀਓ ਦੇ ਵਿੱਚ ਸਾਹਮਣੇ ਆਈ ਹੈ, ਜੋ ਕਿ ਇਹ ਵੀਡੀਓ ਵਾਇਰਲ ਤੌਰ ਤੇ ਰਾਹਗੀਰ ਵੱਲੋਂ ਬਣਾਈ ਗਈ ਹੈ। ਜਦੋਂ ਚੋਰੀ ਦੀ ਵੀਡੀਓ ਦੁਕਾਨ ਮਾਲਕਾਂ ਤੱਕ ਪਹੁੰਚੀ ਤਾਂ ਉਹਨਾਂ ਨੇ ਆ ਕੇ ਮੌਕੇ ਤੇ ਦੇਖਿਆ ਤਾਂ ਅੰਦਰੋਂ ਲੱਖਾਂ ਦਾ ਸਮਾਨ ਚੋਰੀ ਹੋ ਗਿਆ ਸੀ। ਮਾਲਕਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਏਸੀ, ਫਰਿੱਜਾਂ ਦੇ ਕੰਪਰੈਸ਼ਰ ਵਗੈਰਾ ਚੋਰੀ ਕਰਕੇ ਚੋਰ ਲੈ ਗਏ ਨੇ। ਦੁਕਾਨ ਮਾਲਿਕ ਵੱਲੋਂ ਪੁਲਿਸ ਨੂੰ ਮੌਕੇ ਤੇ ਸ਼ਿਕਾਇਤ ਕਰ ਦਿੱਤੀ ਹੈ ਤੇ ਮੌਕੇ ਤੇ ਥਾਣਾ ਸਦਰ ਦੀ ਪੁਲਿਸ ਵੀ ਆਈ ਹੈ।
ਭਾਈ ਚਰਨ ਕਮਲ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ ਜੀ?
ਭਾਈ ਅਸੀਂ ਪੱਦੀ ਜੀ ਕਰਾਇਆ।
ਭਾਜੀ, ਕੀ ਮਾਮਲਾ ਕਿ ਟੋਪ 20 ਤੁਹਾਡਾ ਰੈਸਟੋਰੈਂਟ ਜਿਹੜਾ ਬਾਈਪਾਸ ਤੇ ਜਿਹੜੀ ਚੋਰੀ ਹੋਈ ਆ?
ਭਾਜੀ, ਇੱਥੇ ਨਾ ਸਮਾਨ ਪਿਆ ਸੀ ਆਪਣਾ, ਏਸੀ, ਫਰਿੱਜਾਂ, ਯਾਨੀ LCD, ਕਾਫੀ ਸਮਾਨ ਸੀਗਾ, ਇਨਵਰਟਰ ਇਨਵਰਟਰ। ਉਹ ਭਾਜੀ ਤਕਰੀਬਨ ਅਸੀਂ ਤਾਂ ਬੰਦੇ ਰਹਿੰਦਾ, ਅਸੀਂ ਘੱਟ ਆਈਦਾ। ਹਫ਼ਤਾ ਕੁ ਹੋ ਗਿਆ, ਮੁੰਡੇ ਮੁੰਡੇ ਨੇ ਗੇੜੀ ਮਾਰੀ ਸੀ। ਉਦੋਂ ਬਾਅਦ ਹੁਣ ਅੱਜ ਸਾਨੂੰ ਵੀਡੀਓ ਮਿਲੀ ਸਵੇਰੇ, ਕਿਸੇ ਨੇ ਬੰਦੇ ਨੇ ਵੀਡੀਓ ਬਣਾ ਕੇ ਭੇਜੀ ਵੀ ਚੋਰੀ ਹੁੰਦੀ ਆ। ਜਦੋਂ ਆ ਕੇ ਦੇਖਿਆ ਤਾਂ ਭਾਜੀ ਏਸੀ ਵੀ ਹੈ ਨਹੀਂ ਸੀਗੇ, ਤਿੰਨ ਏਸੀ ਪਏ ਸੀ ਇੱਥੇ ਭਾਜੀ 2.5 ਟਨ ਦੇ, LCD ਸੀ, ਕੰਪਰੈਸਰ ਭਾਜੀ, ਬਾਕੀ ਤੁਹਾਨੂੰ ਪੱਖੇ, ਟੂਟੀਆਂ, ਬਾਥਰੂਮਾਂ ਦੇ ਹਾਲ ਦਿਖਾ ਦਿੱਤੇ ਭਾਜੀ।
ਇਹ ਕਿੰਨਾ ਟਾਈਮ ਹੋ ਗਿਆ ਬੰਦ ਹੋਏ ਨੂੰ ਰੈਸਟੋਰੈਂਟ?
ਤੇ ਭਾਜੀ ਬੰਦ ਹੋਏ ਨੂੰ ਤਕਰੀਬਨ ਹੋ ਗਿਆ ਹੋਣੇ ਆ 4-5 ਮਹੀਨੇ, 6 ਮਹੀਨੇ, ਇਦਾਂ ਕੁਝ ਹੋਣਾ।
ਭਾਜੀ, ਜਿਹੜੀ ਤੁਹਾਨੂੰ ਵੀਡੀਓ ਆਈ ਹੈ, ਵੀਡੀਓ ਵਿੱਚ ਕੀ ਆਂਦਾ ਪਿਆ ਵਾ?
ਵੀਡੀਓ 'ਚ ਭਾਜੀ ਉਹ ਇਨਵਰਟਰ ਉੱਤੇ ਬੈਟਰਾ ਸੀ ਵੱਡਾ ਲਗਵਾਇਆ ਰਖਾਇਆ ਸੀ ਇੱਥੇ, ਤੇ ਭਾਜੀ ਉਹ ਚੱਕ ਕੇ ਲਿਜਾਂਦੇ ਆ ਉਹ।
ਕਿੰਨੇ ਜਣੇ ਸੀਗੇ ਵਿੱਚ ਵੀਡੀਓ ਦੇ?
ਵੀਡੀਓ 'ਚ ਭਾਜੀ ਦੋ ਬੰਦੇ ਆਏ।
ਤੇ ਲੈ ਕੇ ਕਾਹਤੇ ਗਏ ਸਮਾਨ ਇਹ?
ਭਾਜੀ ਮੋਟਰਸਾਈਕਲ।
ਮੋਟਰਸਾਈਕਲ ਤੇ ਸਮਾਨ ਚੱਕ ਕੇ ਲੈ ਗਏ ਨਾ?
ਹਾਂਜੀ ਭਾਜੀ।
ਤੇ ਮਤਲਬ ਇੱਕੋ ਵਾਰੀ ਸਮਾਨ ਲੈ ਕੇ ਗਏ ਕਿ ਵਾਰੀ ਵਾਰੀ ਲੈ ਕੇ ਜਾਂਦੇ ਰਹੇ ਇਹ?
ਨਹੀਂ ਭਾਜੀ, ਮੋਟਰਸਾਈਕਲ ਤੇ ਉਹ ਖਾਲੀ ਇਨਵਰਟਰ ਲੰਘਾਉਂਦੇ ਦਿਖੇ ਆ, ਜਿਹੜੀ ਵੀਡੀਓ ਆਪਣੇ ਕੋਲ ਆਈ ਆਪਣੇ ਬੰਦੇ ਨੇ ਭੇਜੀ।
ਤੁਹਾਨੂੰ ਵੀਡੀਓ ਕਿਸੇ ਯਾਰ ਦੋਸਤ ਨੇ ਭੇਜੀ ਜਾਂ ਰਾਹਗੀਰ ਨੇ ਭੇਜੀ ਕਿਸੇ ਨੇ ਉਦਾਂ?
ਇਹ ਭਾਜੀ ਸਾਨੂੰ ਜਾਣਦਾ ਸੀ ਬੰਦਾ, ਉਹਨੇ ਭੇਜੀ, ਆਪਣੇ ਜਾਣ ਪਛਾਣ ਵਾਲੇ ਬੰਦੇ ਨੇ।
ਓਕੇ।
ਉਹਨੂੰ ਕਿਸੇ ਨੇ ਭੇਜੀ ਸੀ, ਉਹਦੇ ਗਾਂਹ ਵਾਲੇ ਬੰਦੇ ਨੇ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਭਾਜੀ ਜੇ ਐਸਟੀਮੇਟ ਲਾਓ ਤਾਂ ਤਕਰੀਬਨ 4-5 ਲੱਖ, 6 ਲੱਖ ਇੱਥੇ ਕੁ ਰੱਖ ਲਓ ਭਾਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਹਾਨੂੰ?
ਹਾਂਜੀ ਭਾਜੀ, ਮੁੰਡਾ ਕਰਕੇ ਆਇਆ ਉਹ।
ਕੀ ਕਹਿੰਦੇ ਤੁਹਾਨੂੰ SHO ਸਦਰ ਜਿਹੜੇ ਹੈਗੇ ਆਪਣੇ, ਕੰਪਲੇਂਟ ਕਰਕੇ ਆਏ ਆ?
ਉਹਨਾਂ ਨੇ ਭੇਜਿਆ ਮੁੰਡੇ ਨੂੰ ਭਾਜੀ, ਕਹਿੰਦੇ ਸਮਾਨ ਲਿਖਾ ਕੇ ਕਹਿੰਦੇ ਆਉਨੇ ਅਸੀਂ ਥਾਣਾ ਚੈੱਕ ਕਰਨ, ਮੌਕਾ ਦੇਖਣ।
ਕੋਈ ਕੈਮਰੇ ਵਗੈਰਾ ਵੀ ਚੱਲਦੇ ਭਾਜੀ ਹੋਟਲ ਦੇ?
ਨਹੀਂ, ਐਕਚੁਅਲੀ ਭਾਜੀ ਇੱਥੇ ਲੱਗੇ ਆ ਪਰ ਬਿਜਲੀ ਬੰਦ ਆ, ਉਹ ਜਦੋਂ ਗਏ ਸੀ ਮੀਟਰ ਬੰਦ ਹੋ ਗਿਆ ਸੀ।
ਕੋਈ ਭੰਨ ਤੋੜ ਵੀ ਹੋਈ ਹੈ ਕਿ ਇਕੱਲਾ ਸਮਾਨ ਹੀ ਚੋਰੀ ਹੋਇਆ ਹੈ?
ਭੰਨ ਤੋੜ ਭਾਜੀ ਉਹ ਬਾਹਰੋਂ ਇੱਕ ਤਾਂ ਉਹ ਤੋੜ ਕੇ ਅੰਦਰ ਆਏ ਆ ਬੰਦੇ, ਬਾਕੀ ਸਮਾਨ ਉਤਲ ਪੁੱਤਲ ਕੀਤਾ, ਉਹ ਦਰਵਾਜ਼ੇ ਤੱਕ ਹੀ ਜਿੱਥੋਂ ਦੀ ਲੰਘੇ ਬਣੀ ਉਹੀ ਰਸਤਾ ਹੀ ਬੰਦ ਹੋਇਆ।
ਤੇ ਮੇਨ ਦਾ ਦਰਵਾਜ਼ਾ ਤਾਲਾ ਲੱਗਾ ਸੀਗਾ ਨਾ?
ਹਾਂਜੀ, ਮੇਨ ਭਾਜੀ ਉਹ ਵੱਡੇ ਕਿਸੇ ਤਰੀਕੇ ਨਾਲ ਵੱਢਿਆ ਆਇਆ ਮਾੜਾ ਜਿਹਾ ਉਹ ਦੁਕਾਨ ਦੇ ਨਾ।
ਸਾਈਡ ਤੋਂ ਵੱਢ ਕੇ ਜਿੱਦਾਂ ਬੰਦਾ ਵੜਿਆ ਨਾ ਅੰਦਰ।
ਹਾਂਜੀ, ਕੋਸ਼ਿਸ਼ ਕੀਤੀ ਆ ਵੱਢਣ ਦੀ ਪਰ ਉਹ ਵੱਢਿਆ ਨਹੀਂ, ਫਿਰ ਉਹ ਪਰਲੇ ਪਾਸੇ ਦੀ ਅੰਦਰ ਆਏ।
ਓਕੇ, ਠੀਕ ਹੈ। ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ ਤੋਂ?
ਭਾਜੀ ਇੱਕ ਤਾਂ ਪ੍ਰਸ਼ਾਸਨ ਤੋਂ ਹੁਣ ਇਹੀ ਭਾਜੀ ਸਮਾਨ ਇੱਕ ਤਾਂ ਚੋਰ ਲੱਭ ਕੇ ਸਾਨੂੰ ਸਮਾਨ ਵਾਪਸ ਕਰਾਉਣ, ਤੇ ਬਾਕੀ ਭਾਜੀ ਇਦਾਂ ਦੇ ਮੌਕੇ ਨਾ ਦੁਬਾਰਾ ਨਾ ਆਉਣ, ਇਦਾਂ ਦੀ ਪ੍ਰੋਬਲਮ ਨਾ ਆਵੇ, ਥੋੜੀ ਸਖਤਾਈ।
ਤੇ ਕਿੰਨਾ ਟਾਈਮ ਹੋ ਗਿਆ ਭਾਜੀ ਹੁਣ ਪੁਲਿਸ ਕੋ ਗਏ ਨੇ ਤੁਹਾਨੂੰ?
ਇਹ ਭਾਜੀ ਅੱਧਾ ਘੰਟਾ ਹੋਇਆ ਹੋਣਾ ਮੇਰੇ।
ਕੋਈ ਆਇਆ ਤਾਂ ਨਹੀਂ ਮੁਲਾਜ਼ਮ ਹਜੇ ਤੱਕ?
ਨਹੀਂ ਨਹੀਂ, ਹਾਲੇ ਤੱਕ ਨਹੀਂ ਭਾਜੀ।
ਐਸਪੀ ਦਫ਼ਤਰ ਵੀ ਤੁਸੀਂ ਫੋਨ ਕੀਤਾ ਸੀ ਹੁਣ?
ਹਾਂਜੀ, ਉਹ ਮੈਂ ਕੀਤਾ ਸੀ।
ਉਹਨਾਂ ਦਾ ਵੀ ਨਹੀਂ ਆਇਆ ਮੁਲਾਜ਼ਮ ਕੋਈ ਹਜੇ?
ਨਹੀਂ, ਉਹਨਾਂ ਨੇ ਵੀ ਭਾਜੀ ਕੋਈ ਕਹਿੰਦੇ ਸੀ ਵੀ ਕਹਿੰਦੇ ਮੁਨਸ਼ੀ ਸਾਹਿਬ ਨੂੰ ਫੋਨ ਕਰਦੇ ਆ, ਬਟ ਹਾਲੇ ਤੱਕ ਪਹੁੰਚਿਆ ਨਹੀਂ।
ਤੁਸੀਂ ਜਾਂ ਤੁਹਾਡੇ ਪਰਿਵਾਰ ਚੋਂ ਕੋਈ ਇੱਥੇ ਗੇੜਾ ਮਾਰਦਾ ਰਹਿੰਦਾ, ਮਤਲਬ ਜਦੋਂ ਰੈਸਟੋਰੈਂਟ ਬੰਦ ਹੁੰਦਾ ਹੈ ਜੀ?
ਹਾਂਜੀ ਭਾਜੀ, ਬ੍ਰਦਰ ਛੋਟਾ ਇੱਥੇ ਜਾਂਦਾ ਗਰਾਈ ਰੈਸਟੋਰੈਂਟ, ਉਹ ਚੱਕਰ ਮਾਰਦਾ ਰਹਿੰਦਾ ਇਦਾਂ ਘੁੰਮਦੇ ਫਿਰਦੇ।
ਕਿ ਕਿੰਨਾ ਟਾਈਮ ਪਹਿਲਾਂ ਗੇੜਾ ਮਾਰ ਕੇ ਗਏ ਸੀਗੇ ਆਪਾਂ, ਉਦੋਂ ਸਾਰਾ ਕੁਝ ਠੀਕ ਸੀਗਾ ਜਾਂ ਕਿੱਦਾਂ?
ਇਹ ਭਾਜੀ ਹਫ਼ਤਾ ਕੁ ਦਾ ਹੋਇਆ, ਕਹਿੰਦਾ ਹਫ਼ਤੇ ਦੇ ਪਹਿਲਾਂ ਚੱਕਰ ਮਾਰਿਆ ਉਹ, ਉਦੋਂ ਠੀਕ ਸੀ ਸਮਾਨ ਸੀ।
ਤੇ ਬਾਅਦ ਚੋਂ ਚੋਰੀ ਹੋਈ ਹੈ?
ਹਾਂਜੀ, ਇਹ ਹਫ਼ਤੇ ਦੇ ਬਾਣੀ ਆ 5-6 ਦਿਨ ਦੇ ਅੰਦਰ।
ਯਾਨੀ ਕਿ ਵੀਡੀਓ ਤੁਹਾਨੂੰ ਅੱਜ ਹੀ ਆਈ ਉਹ ਵਾਲੀ?
ਵੀਡੀਓ ਅੱਜ ਮਿਲੀ ਭਾਜੀ।
ਤੁਸੀਂ ਤਾਂ ਮੌਕਾ ਦੇਖਣ ਆਏ।
ਅਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ।
ਠੀਕ।
ਟੌਪ 20 ਰੈਸਟੋਰੈਂਟ 'ਤੇ ਅੱਜ ਇਨਫੋਰਮੇਸ਼ਨ ਆਈ ਸੀ ਵੀ ਚੋਰੀ ਹੋ ਗਈ ਰਾਤ। ਅਸਲ ਵਿੱਚ ਇਹ ਕਾਫੀ ਦੇਰ ਤੋਂ ਬੰਦ ਹੀ ਹੈਗਾ ਤੇ ਅੱਜ ਇਹਨਾਂ ਨੇ ਦੇਖਿਆ ਇੱਥੇ ਵੀ ਕੋਈ ਬੰਦਾ ਉੱਥੇ ਚੋਰੀ ਕਰ ਕਰਕੇ ਲੈ ਗਿਆ। ਦਿਖਾ ਦਿੱਤੀ ਆ, ਬਣਦੀ ਕਾਰਵਾਈ ਕਰਦੇ ਆ।
ਸਰ, ਕੀ ਕੀ ਸਮਾਨ ਹੈਗਾ ਵਿੱਚ, ਪਤਾ ਲੱਗਾ ਜੀ?
ਇਹਨਾਂ ਦੇ ਦੱਸਣ ਮੁਤਾਬਕ ਹੈ ਕੋਈ ਫਰਿੱਜ ਵਾ ਜਾਂ ਕੰਪਰੈਸ਼ਰ ਲੈ ਗਏ।
ਤੇ ਕਿੰਨੇ ਕੁ ਦਾ ਨੁਕਸਾਨ ਦੱਸ ਰਹੇ ਸਰ ਇਹ?
ਇਹ ਤਾਂ 2 ਤੋਂ 3 ਲੱਖ ਦਾ ਦੱਸਦੇ ਆ ਜੀ। ਬਾਕੀ ਵੈਰੀਫਾਈ ਕਰ ਲੈਣਾ।
ਕੋਈ ਵੀਡੀਓ ਵਗੈਰਾ ਸਾਹਮਣੇ ਆਈ ਸਰ ਤੁਹਾਡੇ ਕੋਲ?
ਵੀਡੀਓ ਦੇਖਦੀ ਤਾਂ ਹੈਗੀ ਹੈ, ਵੀਡੀਓ ਤਾਂ ਆਈ ਹੈ, ਵੀਡੀਓ ਦੇ ਆਧਾਰ ਤੇ ਕਰਦੇ ਹਾਂ ਕਾਰਵਾਈ।
ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ ਆਪਣੇ ਵੱਲੋਂ?
ਪਰਚਾ ਜਾਏਗਾ ਜੀ ਚੋਰੀ ਪਈ।
ਠੀਕ ਹੈ ਜੀ।